ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ। ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਕਈ ਵੱਲੋਂ ਕੀਤਾ ਗਿਆ ਹੈ। ਇਹ ਜੋ ਲੇਖਕ ਅੰਗਰੇਜ਼ ਸੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਖੁਫੀਆ ਵਿਭਾਗ ਦਾ ਅਫਸਰ ਸੀਗਾ। ਇਸ ਨੇ ਕਿਤਾਬ ਵਿੱਚ ਲਿਖਿਆ ਕਿ ਕਿੱਦਾਂ ਡੋਗਰਿਆਂ ਨੇ ਗੱਦਾਰੀ ਕਰਕੇ, ਕਿਵੇਂ ਗੱਦਾਰਾਂ ਦੀ ਗੱਦਾਰੀ ਕਰਕੇ ਖਾਲਸਾ ਰਾਜ ਖਤਮ ਹੋਇਆ ਔਰ ਸ਼ਾਹੀ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਨੂੰ ਕਿਵੇਂ ਕਤਲ ਕੀਤਾ ਗਿਆ, ਸਿੱਖ ਰਾਜ ਦਾ ਕਿਵੇਂ ਬੇੜਾ ਡੋਬਿਆ ਗਿਆ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੌਰਾ ਸਿੰਘ ਨੂੰ ਕਤਲ ਕੀਤਾ ਜਾਂਦਾ ਹੈ ਇਹਨਾਂ ਡੋਗਰਿਆਂ ਵੱਲੋਂ ਅਤੇ ਵਜ਼ੀਰ ਜਵਾਹਰ ਸਿੰਘ ਵੱਲੋਂ। ਜਦ ਖਾਲਸਾ ਫੌਜ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਕੁੰਵਰ ਪਿਸ਼ੌਰਾ ਸਿੰਘ ਦਾ ਬਦਲਾ ਲੈਣ ਲਈ ਵਜ਼ੀਰ ਜਵਾਹਰ ਸਿੰਘ ਦਾ ਕਤਲ ਕਰ ਦਿੰਦੇ ਹੈ। ਅੱਜ ਉਸ ਦਾ ਅਗਲਾ ਭਾਗ ਲੈ ਕੇ ਆਏ ਹਾਂ। ਪਿਛਲਾ ਭਾਗ ਸੁਣਨ ਲਈ ਤੁਸੀਂ ਚੈਨਲ 'ਤੇ ਜਾ ਕੇ ਪਿਛਲੀ ਵੀਡੀਓ ਸੁਣ ਸਕਦੇ ਹੋ ਔਰ ਪਿਛਲੇ ਅਧਿਆਇ ਤੋਂ ਬਾਅਦ ਅੱਜ ਅਗਲਾ ਦੂਜਾ ਭਾਗ ਲੈ ਕੇ ਆਏ ਹਾਂ। ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਹੈ ਜੀ ਜਵਾਹਰ ਸਿੰਘ ਦੀ ਮੌਤ। ਬਾਬਾ ਰਤਨ ਸਿੰਘ ਅਤੇ ਭਾਈ ਚੇਤਾ, ਜਿਹੜੇ ਵਜ਼ੀਰ ਦੇ ਨਾਲ ਆਏ ਸਨ, ਵੀ ਮਾਰੇ ਗਏ। ਜਿੱਥੇ ਜਵਾਹਰ ਸਿੰਘ ਹਾਥੀ ਤੋਂ ਡਿੱਗਿਆ, ਬਾਬਾ ਰਤਨ ਸਿੰਘ ਨੂੰ ਉਸ ਤੋਂ ਕੁਝ ਗਜ ਦੂਰੀ ਤੇ ਹੀ ਵੱਢ ਦਿੱਤਾ ਗਿਆ ਸੀ। ਭਾਈ ਚੇਤਾ ਸਿੰਘ ਜਾਨ ਬਚਾ ਕੇ ਭੱਜਣ ਹੀ ਲੱਗਾ ਸੀ ਕਿ ਇੱਕ ਘੋੜਸਵਾਰ ਨੇ ਉਸ ਦਾ ਕਤਲ ਕਰ ਦਿੱਤਾ। ਜਦੋਂ ਇਹ ਵਾਰਦਾਤ ਵਾਪਰ ਰਹੀ ਸੀ ਤਾਂ ਫੌਜ ਦੇ ਬਹੁਤ ਸਾਰੇ ਬੰਦੇ ਉਹ ਸਾਰਾ ਧਨ ਅਤੇ ਕੀਮਤੀ ਚੀਜ਼ਾਂ ਲੁੱਟਣ ਵਿੱਚ ਲੱਗੇ ਹੋਏ ਸਨ, ਜੋ ਜਵਾਹਰ ਸਿੰਘ, ਉਸ ਦੀ ਭੈਣ ਜਿੰਦਾ ਜਾਂ ਉਸ ਨਾਲ ਆਏ ਦਰਬਾਰੀ ਆਪਣੇ ਨਾਲ ਲਿਆਏ ਸਨ। ਰਾਣੀ ਅਤੇ ਉਸ ਦੀ ਦਾਸੀ ਨੂੰ ਉਹਨਾਂ ਵਿਸ਼ੇਸ਼ ਟੈਂਟਾਂ ਵਿੱਚ ਬਿਠਾਇਆ ਗਿਆ, ਜੋ ਖਾਸ ਤੌਰ ਤੇ ਮਹਿਮਾਨਾਂ ਲਈ ਤਿਆਰ ਕੀਤੇ ਗਏ ਸਨ। ਮਹਾਰਾਜਾ ਦਲੀਪ ਸਿੰਘ ਨੂੰ ਕੁਝ ਚਿਰ ਫੌਜ ਨੇ ਆਪਣੇ ਕੋਲ ਰੱਖਿਆ, ਫਿਰ ਬੜੇ ਸਤਿਕਾਰ ਨਾਲ ਉਸ ਨੂੰ ਉਸ ਦੀ ਮਾਂ ਕੋਲ ਟੈਂਟ ਵਿੱਚ ਪਹੁੰਚਾ ਦਿੱਤਾ ਗਿਆ। ਰਾਣੀ ਦੇ ਟੈਂਟਾਂ ਦੁਆਲੇ ਸੰਤਰੀ ਤੈਨਾਤ ਕਰ ਦਿੱਤੇ ਗਏ। ਰਾਣੀ ਦੇ ਦੁੱਖ ਅਤੇ ਗੁੱਸੇ ਪ੍ਰਤੀ ਵੀ ਫੌਜ ਸੁਚੇਤ ਸੀ, ਕਿਉਂਕਿ ਉਸ ਨੇ ਹੁਣੇ-ਹੁਣੇ ਆਪਣਾ ਭਰਾ ਗਵਾਇਆ ਸੀ। ਪਰ ਰਾਣੀ ਸਮਝਦਾਰ ਸੀ। ਉਹ ਆਪਣੇ ਆਪ ਨੂੰ ਜਾਂ ਆਪਣੇ ਪੁੱਤਰ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਰਾਣੀ ਭਾਵੁਕ ਹੋ ਕੇ ਖਾਲਸੇ ਨੂੰ ਲਾਹਨਤਾਂ ਪਾਉਂਦੀ ਰਹੀ। ਉਸ ਨੇ ਕਸਮ ਖਾਧੀ ਕਿ ਉਹ ਉਹਨਾਂ ਤੋਂ ਬਦਲਾ ਲਵੇਗੀ। ਦੂਜੀ ਸਵੇਰ ਸੁਵਖਤੇ ਹੀ ਰਾਣੀ ਨੂੰ ਆਪਣੇ ਭਰਾ ਦੀ ਲਾਸ਼ ਦੇਖਣ ਦੀ ਇਜਾਜ਼ਤ ਦਿੱਤੀ ਗਈ। ਲਾਸ਼ ਵੇਖ ਕੇ ਉਹ ਫਿਰ ਭਾਵੁਕ ਹੋ ਗਈ, ਵੈਣ ਪਾਉਣ ਲੱਗੀ, ਲਾਹਨਤਾਂ ਦੇਣ ਲੱਗੀ। ਉਹ ਭਰਾ ਦੀ ਲਾਸ਼ ਤੇ ਡਿੱਗ ਪਈ, ਪੁੱਤਰ ਨੂੰ ਭਰਾ ਦੀ ਲਾਸ਼ ਤੇ ਰੱਖ ਦਿੱਤਾ। ਉਹ ਉੱਚੀ ਉੱਚੀ ਵਿਰਲਾਪ ਕਰਦੇ ਹੋਏ ਆਪਣੇ ਵਾਲ ਪੁੱਟਣ ਲੱਗੀ। ਉਸ ਦੇ ਨਾਲ ਆਈ ਦਾਸੀ ਅਤੇ ਫੌਜੀ ਸਰਦਾਰਾਂ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਖਿੱਚ ਕੇ ਜਵਾਹਰ ਸਿੰਘ ਦੀ ਲਾਸ਼ ਤੋਂ ਪਾਸੇ ਕੀਤਾ।
ਉਸ ਦਾ ਅਤੇ ਬਾਲਕ ਦਲੀਪ ਸਿੰਘ ਦਾ ਸ਼ਹਿਰ ਪਰਤਣ ਦਾ ਇੰਤਜ਼ਾਮ ਕੀਤਾ ਗਿਆ। ਪੰਚਾਂ ਨੇ ਉਸ ਨੂੰ ਸ਼ਾਂਤ ਕਰਨ ਲਈ ਅਤੇ ਹੌਸਲਾ ਦੇਣ ਦੀ ਪੂਰੀ ਕੋਸ਼ਿਸ਼ ਕੀਤੀ। ਉਸ ਨੂੰ ਕਿਹਾ ਗਿਆ ਕਿ ਉਸ ਦੇ ਭਰਾ ਦੀ ਮੌਤ ਰੱਬ ਦਾ ਭਾਣਾ ਸੀ। ਰੱਬ ਦਾ ਭਾਣਾ ਟਾਲਿਆ ਨਹੀਂ ਜਾ ਸਕਦਾ ਅਤੇ ਨਾ ਹੀ ਰੱਬ ਦੇ ਭਾਣੇ ਲਈ ਕਿਸੇ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ। ਇਸ ਲਈ ਫੌਜ ਦੀ ਕੋਈ ਜਵਾਬਦੇਹੀ ਨਹੀਂ ਬਣਦੀ। ਦੁਪਹਿਰ ਤੱਕ ਰਾਣੀ ਸ਼ਹਿਰ ਵਿੱਚ ਵਾਪਸ ਪਹੁੰਚ ਗਈ। ਜਵਾਹਰ ਸਿੰਘ ਦੇ ਮ੍ਰਿਤਕ ਸਰੀਰ ਨੂੰ ਵੀ ਸ਼ਹਿਰ ਵਿੱਚ ਪਹੁੰਚਾ ਦਿੱਤਾ ਗਿਆ। ਸ਼ਾਮ ਨੂੰ ਬਹੁਤ ਸਾਰੇ ਸਰਦਾਰਾਂ ਦੀ ਹਾਜ਼ਰੀ ਵਿੱਚ ਜਵਾਹਰ ਸਿੰਘ ਦੀ ਲੋਥ ਦਾ ਸਸਕਾਰ ਕਰ ਦਿੱਤਾ ਗਿਆ। ਵਜ਼ੀਰ ਜਵਾਹਰ ਸਿੰਘ ਦੀਆਂ ਦੋ ਵਿਧਵਾਵਾਂ ਅਤੇ ਤਿੰਨ ਦਾਸੀਆਂ ਚਿਤਾ ਵਿੱਚ ਸਤੀਆਂ ਹੋਈਆਂ। ਸਿੱਖ ਫੌਜੀਆਂ ਦਾ ਇੱਕ ਦਸਤਾ ਇਸ ਮੌਕੇ 'ਤੇ ਹਾਜ਼ਰ ਸੀ ਅਤੇ ਇਸ ਮੌਕੇ 'ਤੇ ਇਸ ਫੌਜੀ ਦਸਤੇ ਦਾ ਵਤੀਰਾ ਬੜਾ ਰੋਹ ਭਰਿਆ ਸੀ। ਅੰਤਿਮ ਯਾਤਰਾ ਸਮੇਂ ਔਰਤਾਂ ਆਪਣੇ ਰਿਵਾਜ ਅਨੁਸਾਰ ਅਰਥੀ ਉੱਪਰੋਂ ਦੀ ਸੁੱਟਣ ਲਈ ਪੈਸੇ ਆਪਣੇ ਹੱਥਾਂ ਵਿੱਚ ਫੜ ਕੇ ਲਿਜਾ ਰਹੀਆਂ ਸਨ, ਪਰ ਨਾਲ ਜਾ ਰਹੇ ਫੌਜੀਆਂ ਨੇ ਇਹ ਪੈਸੇ ਖੋਹ ਲਏ। ਜਿਹੜੀਆਂ ਇਸਤਰੀਆਂ ਸਤੀ ਹੋ ਰਹੀਆਂ ਸਨ, ਉਹਨਾਂ ਦੇ ਗਲ, ਕੰਨਾਂ ਅਤੇ ਨੱਕ ਦੇ ਗਹਿਣੇ ਲੁਹਾ ਲੈ ਗਏ। ਇੱਕ ਸਤੀ ਹੋ ਰਹੀ ਔਰਤ ਦਾ ਸੋਨੇ ਦਾ ਕਮਰਬੰਦ ਖਿੱਚਦਿਆਂ ਇੱਕ ਫੌਜੀ ਨੇ ਆਪਣੇ ਹੱਥ ਹੀ ਸਾੜ ਲਏ। ਇਸ ਤਰ੍ਹਾਂ ਦੀ ਮਾਰ ਧਾੜ ਨੇ ਸਤੀ ਦੀ ਰਸਮ ਨੂੰ ਵੀ ਰੀਤੀ ਰਿਵਾਜ ਅਤੇ ਪਰੰਪਰਾ ਅਨੁਸਾਰ ਨਾ ਹੋਣ ਦਿੱਤਾ। ਜਦੋਂ ਅੱਗ ਦੀਆਂ ਲਪਟਾਂ ਉੱਚੀਆਂ ਹੋਈਆਂ, ਸਿਰਫ ਉਦੋਂ ਹੀ ਲੁੱਟ ਖੋਹ ਕਰਨ ਵਾਲਿਆਂ ਨੂੰ ਠੱਲ੍ਹ ਪਈ। ਸਤੀ ਹੋ ਰਹੀ ਤੀਵੀਆਂ ਵਿੱਚੋਂ ਇੱਕ ਤੀਵੀਂ ਨੇ ਬਲਦੀਆਂ ਲਾਟਾਂ ਵਿੱਚ ਹੀ ਖੜ੍ਹੀ ਹੋ ਕੇ ਲੁੱਟ ਖੋਹ ਕਰਨ ਵਾਲਿਆਂ ਨੂੰ ਕਰਾਰੀ ਝਾੜ ਪਾਈ। ਉਹਨਾਂ ਨੂੰ ਸਿੱਖ ਧਰਮ 'ਤੇ ਕਲੰਕ ਆਖਿਆ ਅਤੇ ਮਰਨ ਤੋਂ ਪਹਿਲਾਂ ਉਹਨਾਂ ਨੂੰ ਸਰਾਪ ਦਿੱਤਾ। ਇੱਕ ਸੈਨਿਕ ਨੇ ਉਸ ਨੂੰ ਜ਼ੋਰਦਾਰ ਧੱਕਾ ਮਾਰਿਆ ਤੇ ਉਹ ਅੱਗ ਦੀਆਂ ਲਪਟਾਂ ਵਿੱਚ ਸੜ ਕੇ ਸੁਆਹ ਹੋ ਗਈ। ਫੌਜ ਨੇ ਕੁੰਵਰ ਪਿਸ਼ੌਰਾ ਸਿੰਘ ਦੀ ਮੌਤ ਦਾ ਬਦਲਾ ਲੈਣ ਦਾ ਉਦੇਸ਼ ਪੂਰਾ ਕਰ ਲਿਆ ਸੀ। ਉਹਨਾਂ ਨੇ ਦੋਸ਼ੀ ਵਜ਼ੀਰ ਜਵਾਹਰ ਸਿੰਘ ਨੂੰ ਮਾਰ ਮੁਕਾਇਆ ਸੀ। ਹੁਣ ਸਾਰੇ ਕੋਸ਼ਿਸ਼ ਕਰਨ ਲੱਗੇ ਕਿ ਕਿਵੇਂ ਨਾ ਕਿਵੇਂ ਰਾਣੀ ਦਾ ਗੁੱਸਾ ਠੰਡਾ ਕੀਤਾ ਜਾਵੇ। ਉਹ ਸੰਜੀਦਾ ਹੋ ਕੇ ਖੁਦ ਨੂੰ ਰਾਣੀ ਸਾਹਮਣੇ ਨਿਰਦੋਸ਼ ਸਾਬਤ ਕਰਨ ਦੀਆਂ ਵਿਉਂਤਾਂ ਬਣਾਉਣ ਲੱਗੇ। ਪਰ ਰਾਣੀ ਦੇ ਜ਼ਖਮ ਹਾਲੇ ਅੱਲੇ ਸਨ। ਉਹ ਭਰਾ ਦੀ ਮੌਤ ਦੇ ਸਦਮੇ 'ਚੋਂ ਹਾਲੇ ਬਾਹਰ ਨਹੀਂ ਆਈ ਸੀ। ਉਹ ਹਾਲੇ ਇਸ ਹਾਲਤ ਵਿੱਚ ਨਹੀਂ ਸੀ ਕਿ ਉਸ ਨਾਲ ਕੋਈ ਗੱਲ ਕੀਤੀ ਜਾ ਸਕੇ ਜਾਂ ਉਸ ਨੂੰ ਦਿਲਾਸਾ ਦਿੱਤਾ ਜਾ ਸਕੇ। ਉਸ ਕੋਲ ਹਰ ਰੋਜ਼ ਅਫਸੋਸ ਕਰਨ ਲਈ ਬਹੁਤ ਸਾਰੀਆਂ ਔਰਤਾਂ ਆਉਂਦੀਆਂ। ਉਹ ਹਰ ਰੋਜ਼ ਆਪਣੇ ਮਰ ਚੁੱਕੇ ਭਰਾ ਦੀ ਯਾਦ ਤਾਜ਼ਾ ਕਰਨ ਲਈ ਪੈਦਲ ਉਸ ਦੀ ਸਮਾਧੀ 'ਤੇ ਜਾਇਆ ਕਰਦੀ ਸੀ। ਉਹ ਹਰ ਰੋਜ਼ ਆਪਣੇ ਵਾਲ ਖਿਲਾਰ ਕੇ ਸੋਗੀ ਅੰਦਾਜ਼ ਵਿੱਚ ਸਾਰਾ ਸ਼ਹਿਰ ਪਾਰ ਕਰਕੇ ਮਸਤੀ ਗੇਟ ਤੋਂ ਬਾਹਰ ਬਣੀ ਆਪਣੇ ਭਰਾ ਜਵਾਹਰ ਸਿੰਘ ਦੀ ਸਮਾਧੀ 'ਤੇ ਜਾਂਦੀ ਸੀ। ਅਜਿਹੀ ਮਾਨਸਿਕ ਹਾਲਤ ਵਿੱਚ ਉਹ ਫੌਜ ਦੀਆਂ ਮੋਮੋ ਠੱਗਣੀਆਂ ਤੇ ਬਹਾਨੇਬਾਜ਼ੀਆਂ ਕਿਵੇਂ ਸੁਣਦੀ? ਫੌਜ ਤਾਂ ਛੇਤੀ ਤੋਂ ਛੇਤੀ ਉਸ ਨਾਲ ਸ਼ਾਂਤਮਈ ਸੰਬੰਧ ਬਣਾਉਣ ਲਈ ਕਾਹਲੀ ਹੋਈ ਪਈ ਹੋਈ ਸੀ। ਹੁਣ ਫੌਜ ਆਪੋ ਵਿੱਚ ਦੁਫਾੜ ਹੋ ਰਹੀ ਸੀ ਅਤੇ ਇੱਕ ਦੂਜੇ ਨੂੰ ਜਵਾਹਰ ਸਿੰਘ ਦੇ ਵਹਿਸ਼ੀਆਨਾ ਕਤਲ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਸੀ। ਕੁਝ ਤਾਂ ਇੱਥੇ ਤੱਕ ਆਖਣ ਲੱਗ ਪਏ ਸਨ ਕਿ ਫੌਜ ਨੇ ਉਹਨਾਂ ਲੋਕਾਂ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਹੈ ਜੋ ਇਸ ਕਤਲ ਲਈ ਜ਼ਿੰਮੇਵਾਰ ਹਨ ਅਤੇ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦੂਜੇ ਪਾਸੇ ਜਿਨ੍ਹਾਂ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਦੇਣ ਦੀ ਗੱਲ ਹੋ ਰਹੀ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹ ਤਾਂ ਸਾਰੀ ਫੌਜ ਦਾ ਸਾਂਝੇ ਰੂਪ ਵਿੱਚ ਕੀਤਾ ਗਿਆ ਫੈਸਲਾ ਸੀ ਅਤੇ ਇਸ ਲਈ ਜਵਾਬਦੇਹ ਵੀ ਸਮੁੱਚੀ ਫੌਜ ਹੀ ਹੈ, ਸਿਰਫ ਉਹਨਾਂ ਨੂੰ ਹੀ ਕਿਉਂ ਬਲੀ ਦੇ ਬੱਕਰੇ ਬਣਾਇਆ ਜਾ ਰਿਹਾ ਹੈ। ਨਾਲੇ ਕਤਲ ਦੀ ਵਾਰਦਾਤ ਵੇਲੇ ਸਾਰੀ ਫੌਜ ਦੀ ਵਾਰਦਾਤ ਵਾਲੀ ਥਾਂ 'ਤੇ ਮੌਜੂਦ ਸੀ ਅਤੇ ਫੌਜ ਦੇ ਹਰ ਬੰਦੇ ਨੂੰ ਇਸ ਵਾਰਦਾਤ ਬਾਰੇ ਪਹਿਲਾਂ ਤੋਂ ਹੀ ਪਤਾ ਸੀ। ਰਾਣੀ ਨਾਲ ਫਿਰ ਤੋਂ ਸੁਖਾਵੇਂ ਸਬੰਧ ਬਣਾਉਣ ਲਈ ਫੌਜ ਦੇ ਪੰਚ ਪੂਰੀ ਕੋਸ਼ਿਸ਼ ਕਰ ਰਹੇ ਸਨ, ਪਰ ਗੁੱਸੇ ਵਿੱਚ ਆਈ ਹੋਈ ਰਾਣੀ ਕਿਸੇ ਦੀ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਬਹੁਤ ਕੋਸ਼ਿਸ਼ਾਂ ਕਰਨ ਤੋਂ ਬਾਅਦ ਰਾਣੀ ਇਸ ਗੱਲ ਲਈ ਸਹਿਮਤ ਹੋਈ ਕਿ ਉਸਦੇ ਭਰਾ ਦੇ ਕਤਲ ਦੀ ਸਾਜ਼ਿਸ਼ ਘੜਨ ਵਾਲਿਆਂ ਨੂੰ ਅਤੇ ਕਤਲ ਦੀ ਵਾਰਦਾਤ ਵਿੱਚ ਸ਼ਾਮਲ ਲੋਕਾਂ ਨੂੰ ਫੌਜ ਸਜ਼ਾ ਦੇ ਦੇਵੇ ਤਾਂ ਉਸ ਨੂੰ ਸੰਤੁਸ਼ਟੀ ਹੋ ਜਾਵੇਗੀ। ਉਸ ਨੇ ਪੰਚਾਂ ਨੂੰ ਅਤੇ ਫੌਜ ਦੇ ਅਫ਼ਸਰਾਂ ਨੂੰ ਸੱਦਾ ਦਿੱਤਾ ਕਿ ਉਹ ਰਾਣੀ ਨੂੰ ਸੰਮਨ ਬੁਰਜ ਵਿੱਚ ਆ ਕੇ ਮਿਲਣ। ਉਸ ਮੀਟਿੰਗ ਵਿੱਚ ਰਾਣੀ ਨੇ ਉਹਨਾਂ ਸਾਰਿਆਂ ਨੂੰ ਖੂਬ ਲਾਹਨਤਾਂ ਪਾਈਆਂ ਅਤੇ ਉਸ ਨਾਲ ਗੱਦਾਰੀ ਕਰਨ ਲਈ ਖੂਬ ਫਿਟਕਾਰਿਆ। ਆਪਣੇ ਮਨ ਦਾ ਗੁਬਾਰ ਕੱਢਣ ਤੋਂ ਬਾਅਦ ਗੱਲ ਨਿਬੇੜਦਿਆਂ ਉਸ ਨੇ ਆਖਿਆ, "ਮੇਰੇ ਦੋਸ਼ੀਆਂ ਦੀ ਨਿਸ਼ਾਨਦੇਹੀ ਕਰੋ ਅਤੇ ਉਹਨਾਂ ਸਾਰਿਆਂ ਨੂੰ ਮੇਰੇ ਹਵਾਲੇ ਕਰੋ, ਬਾਕੀਆਂ ਨੂੰ ਮੈਂ ਮਾਫ਼ ਕਰ ਦੇਵਾਂਗੀ।" ਇਸ 'ਤੇ ਕੁਝ ਪੰਚਾਂ ਨੇ ਰਾਣੀ ਨੂੰ ਕਿਹਾ ਕਿ ਉਹ ਸਾਫ਼-ਸਾਫ਼ ਦੱਸ ਦੇਵੇ ਕਿ ਉਸ ਨੂੰ ਕਿਹੜੇ-ਕਿਹੜੇ ਬੰਦਿਆਂ 'ਤੇ ਸ਼ੱਕ ਹੈ। ਤਦ ਰਾਣੀ ਨੇ ਦੀਵਾਨ ਜਵਾਹਰ ਮੱਲ ਦਾ ਨਾਮ ਲਿਆ। ਦੀਵਾਨ ਜਵਾਹਰ ਮੱਲ ਰਾਜਾ ਸੁਚੇਤ ਸਿੰਘ ਦਾ ਦੀਵਾਨ ਸੀ ਅਤੇ ਉਹ ਸੱਚਮੁੱਚ ਇਸ ਸਾਜ਼ਿਸ਼ ਵਿੱਚ ਸ਼ਾਮਲ ਸੀ। ਪ੍ਰਿਥੀ ਸਿੰਘ ਨੇ ਫੌਜ ਨੂੰ ਜਿਹੜੇ ਪੈਸੇ ਵੰਡੇ ਸਨ, ਉਹ ਦੀਵਾਨ ਜਵਾਹਰ ਮੱਲ ਨੇ ਹੀ ਦਿੱਤੇ ਸਨ। ਉਹ ਵੀ ਉਸ ਵੇਲੇ ਉਸ ਮੀਟਿੰਗ ਵਿੱਚ ਬੈਠਾ ਸੀ। ਫੌਰੀ ਤੌਰ 'ਤੇ ਦੀਵਾਨ ਜਵਾਹਰ ਮੱਲ ਤੋਂ ਹਥਿਆਰ ਖੋਹ ਲਏ ਗਏ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਾਣੀ ਨੇ ਫਿਰ ਮੰਗ ਕੀਤੀ ਕਿ ਪ੍ਰਿਥੀ ਸਿੰਘ ਅਤੇ ਡੋਗਰਾ ਪਾਰਟੀ ਦੇ ਸਾਰੇ ਬੰਦਿਆਂ ਨੂੰ ਫੜ ਕੇ ਉਹਦੇ ਹਵਾਲੇ ਕੀਤਾ ਜਾਵੇ, ਪਰ ਇਹਨਾਂ ਵਿੱਚੋਂ ਕੋਈ ਬੰਦਾ ਵੀ ਇਸ ਮੀਟਿੰਗ ਵਿੱਚ ਹਾਜ਼ਰ ਨਹੀਂ ਸੀ, ਕਿਉਂਕਿ ਉਹਨਾਂ ਨੇ ਸ਼ਾਹੀ ਡਿਵੀਜ਼ਨ ਤੋਂ ਕਦੇ ਵੀ ਬਾਹਰ ਨਾ ਨਿਕਲਣ ਦੀ ਸਹੁੰ ਖਾ ਲਈ ਸੀ। ਇਸ ਡਿਵੀਜ਼ਨ ਵਿੱਚ ਉਹਨਾਂ ਨੂੰ ਸੁਰੱਖਿਆ ਮਿਲਦੀ ਸੀ। ਇਸ ਮੰਗ ਬਾਰੇ ਸੁਣ ਕੇ ਪੰਚਾਂ ਵਿੱਚ ਬੜਾ ਰੌਲਾ ਰੱਪਾ ਪੈਣ ਲੱਗਾ ਅਤੇ ਉਹਨਾਂ ਦੇ ਚਿਹਰਿਆਂ ਤੋਂ ਪਰੇਸ਼ਾਨੀ ਝਲਕਣ ਲੱਗੀ। ਮੀਟਿੰਗ ਖਤਮ ਹੋਣ ਤੱਕ ਉਹਨਾਂ ਦੇ ਚਿਹਰਿਆਂ 'ਤੇ ਪਰੇਸ਼ਾਨੀ ਬਣੀ ਰਹੀ। ਮੀਟਿੰਗ ਸਮਾਪਤ ਹੋਣ ਤੋਂ ਬਾਅਦ ਸਾਰੇ ਪੰਚ ਅਤੇ ਅਫ਼ਸਰ ਫੌਜੀ ਕੈਂਪ ਵਿੱਚ ਵਾਪਸ ਚਲੇ ਗਏ। ਅਸਲ ਵਿੱਚ ਫੌਜੀ ਪੰਚਾਂ ਅਤੇ ਅਫ਼ਸਰਾਂ ਦੇ ਦੋ ਧੜੇ ਬਣ ਗਏ ਸਨ। ਇੱਕ ਧੜਾ ਇਸ ਗੱਲ ਦੇ ਹੱਕ ਵਿੱਚ ਸੀ ਕਿ ਪ੍ਰਿਥੀ ਸਿੰਘ ਅਤੇ ਉਸਦੇ ਹੋਰ ਡੋਗਰੇ ਸਾਥੀਆਂ ਨੂੰ ਫੜ ਕੇ ਰਾਣੀ ਦੇ ਹਵਾਲੇ ਕਰ ਦਿੱਤਾ ਜਾਵੇ, ਜਦੋਂ ਕਿ ਦੂਜਾ ਧੜਾ ਇਸ ਗੱਲ ਦਾ ਸਖਤ ਵਿਰੋਧ ਕਰ ਰਿਹਾ ਸੀ। ਫਰਾਂਸੀਸੀ ਫੌਜ ਯਾਨੀ ਜਨਰਲ ਵੈਂਤੂਰਾ ਦੀ ਡਿਵੀਜ਼ਨ ਸਭ ਤੋਂ ਵਧੇਰੇ ਕੋਸ਼ਿਸ਼ ਕਰ ਰਹੀ ਸੀ ਕਿ ਕਿਵੇਂ ਨਾ ਕਿਵੇਂ ਪ੍ਰਿਥੀ ਸਿੰਘ ਅਤੇ ਉਸਦੇ ਸਾਥੀਆਂ ਨੂੰ ਆਤਮ ਸਮਰਪਣ ਲਈ ਤਿਆਰ ਕੀਤਾ ਜਾਵੇ। ਵੈਂਤੂਰਾ ਦੀ ਡਿਵੀਜ਼ਨ ਨੇ ਇਸ ਮਕਸਦ ਲਈ ਕਈ ਹੋਰ ਬਟਾਲੀਅਨਾਂ ਨੂੰ ਵੀ ਆਪਣੇ ਨਾਲ ਜੋੜ ਲਿਆ। ਇਸ ਡਿਵੀਜ਼ਨ ਨੇ ਆਪਣੇ ਸਹਿਯੋਗੀਆਂ ਨਾਲ ਰਲ ਕੇ ਇਹ ਯੋਜਨਾ ਬਣਾਈ ਕਿ ਸ਼ਾਹੀ ਡਿਵੀਜ਼ਨ ਉੱਪਰ ਹਮਲਾ ਕਰਕੇ ਦੋਸ਼ੀ ਪ੍ਰਿਥੀ ਸਿੰਘ ਅਤੇ ਉਹਦੇ ਸਾਥੀਆਂ ਨੂੰ ਕਾਬੂ ਕਰ ਲਿਆ ਜਾਵੇ। ਇਹ ਖਬਰ ਸੁਣ ਕੇ ਸ਼ਾਹੀ ਡਿਵੀਜ਼ਨ ਵੀ ਚੌਕਸ ਹੋ ਗਈ ਅਤੇ ਉਸਨੇ ਆਪਣੀ ਘੇਰਾਬੰਦੀ ਮਜ਼ਬੂਤ ਕਰ ਦਿੱਤੀ। ਇਸ ਡਿਵੀਜ਼ਨ ਨੇ ਦੋਸ਼ੀ ਪ੍ਰਿਥੀ ਸਿੰਘ ਅਤੇ ਉਹਦੇ ਸਾਥੀਆਂ ਨੂੰ ਕੇਂਦਰ ਵਿੱਚ ਰੱਖ ਕੇ ਉਹਨਾਂ ਦੇ ਚੁਫੇਰੇ ਸੁਰੱਖਿਆ ਕਵਚ ਬਣਾ ਲਿਆ। ਇਸ ਮੁਸ਼ਕਲ ਘੜੀ ਵਿੱਚ ਇੱਕ ਨਵੀਂ ਖਬਰ ਆਈ। ਪਤਾ ਲੱਗਾ ਕਿ ਅਗਲੀ ਸਵੇਰ ਮਹਾਰਾਜਾ ਦਲੀਪ ਸਿੰਘ ਦੀ ਹਾਜ਼ਰੀ ਵਿੱਚ ਸਮੁੱਚੀ ਫੌਜ ਫਿਰ ਤੋਂ ਇਸ ਮਸਲੇ ਉੱਪਰ ਵਿਚਾਰ ਕਰੇਗੀ। ਮਹਾਰਾਜੇ ਦੀ ਹਾਜ਼ਰੀ ਵਿੱਚ ਮੀਟਿੰਗ ਤੋਂ ਪਹਿਲਾਂ ਪਹਿਲੀ ਰਾਤ ਪੰਚਾਂ ਨੇ ਇੱਕ ਗੁਪਤ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਇਹ ਤੈਅ ਹੋਇਆ ਕਿ ਖਾਲਸਾ ਫੌਜ ਵਿੱਚ ਫੁੱਟ ਪੈਣ ਤੋਂ ਰੋਕਣ ਲਈ ਅਤੇ ਆਪਸੀ ਖੂਨ ਖਰਾਬੇ ਤੋਂ ਬਚਣ ਲਈ ਇੱਕੋ ਹੀ ਹੱਲ ਬਚਦਾ ਹੈ। ਇਹ ਹੱਲ ਇਉਂ ਹੈ ਕਿ ਪ੍ਰਿਥੀ ਸਿੰਘ ਅਤੇ ਉਸਦੇ ਸਾਥੀਆਂ ਨੂੰ ਰਾਤ ਦੇ ਹਨੇਰੇ ਵਿੱਚ ਜਾਂ ਸਵੇਰੇ ਸਵਖਤੇ ਚੁੱਪਚਾਪ ਫੌਜੀ ਕੈਂਪ ਵਿੱਚੋਂ ਭਜਾ ਦਿੱਤਾ ਜਾਵੇ ਅਤੇ ਉਹ ਆਪਣੇ ਆਪ ਜੰਮੂ ਦੇ ਰਾਹ ਪੈ ਜਾਣ। ਜਿਵੇਂ ਯੋਜਨਾ ਬਣਾਈ ਗਈ ਸੀ, ਉਵੇਂ ਹੀ ਕੀਤਾ ਗਿਆ। ਮਹਾਰਾਜਾ ਦਲੀਪ ਸਿੰਘ ਸਾਹਮਣੇ ਹੋਣ ਵਾਲੀ ਮੀਟਿੰਗ ਦੀਆਂ ਤਿਆਰੀਆਂ ਵਿੱਚ ਸਾਰੀ ਫੌਜ ਰੁੱਝੀ ਹੋਈ ਸੀ। ਕਿਸੇ ਨੂੰ ਵੀ ਆਸੇ-ਪਾਸੇ ਦੇਖਣ ਦੀ ਫੁਰਸਤ ਨਹੀਂ ਸੀ। ਅਜਿਹੇ ਹਫੜਾ-ਦਫੜੀ ਦੇ ਮਾਹੌਲ ਵਿੱਚ ਸਵੇਰੇ ਸਵਖਤੇ ਹੀ ਦੂਜੇ ਰਸਤਿਓਂ ਪ੍ਰਿਥੀ ਸਿੰਘ ਅਤੇ ਉਸਦੇ ਸਾਥੀਆਂ ਨੂੰ ਭਜਾ ਦਿੱਤਾ ਗਿਆ। ਉਹ ਪਹਾੜ ਵੱਲ ਜਾਣ ਵਾਲੇ ਰਾਹ 'ਤੇ ਪੈ ਗਏ ਅਤੇ ਸਹੀ ਸਲਾਮਤ ਜੰਮੂ ਪਹੁੰਚ ਗਏ। ਰਾਜਾ ਗੁਲਾਬ ਸਿੰਘ ਨੇ ਲਾਹੌਰ ਦਰਬਾਰ ਨੂੰ ਖ਼ਤ ਲਿਖ ਕੇ ਜਵਾਹਰ ਸਿੰਘ ਦੀ ਮੌਤ ਦਾ ਅਫਸੋਸ ਕਰ ਦਿੱਤਾ ਅਤੇ ਖ਼ਤ ਵਿੱਚ ਇਹ ਵੀ ਐਲਾਨ ਕਰ ਦਿੱਤਾ, ਉਸ ਦੀ ਤਾਕਤ ਅਤੇ ਉਸ ਦਾ ਪ੍ਰਭਾਵ ਹਾਲੇ ਵੀ ਕਾਇਮ ਹੈ। ਉਹ ਪ੍ਰਿਥੀ ਸਿੰਘ ਅਤੇ ਉਸਦੇ ਸਾਥੀਆਂ ਨੂੰ ਜ਼ਰੂਰ ਸਜ਼ਾ ਦੇਵੇਗਾ। ਰਾਣੀ ਸਮਝ ਗਈ ਕਿ ਹੁਣ ਸਬਰ ਕਰਕੇ ਚੁੱਪ ਬੈਠਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਬਚਿਆ। ਹੁਣ ਉਹ ਰਾਜਾ ਲਾਲ ਸਿੰਘ ਨਾਲ ਵਧੇਰੇ ਰਾਏ ਮਸ਼ਵਰਾ ਕਰਨ ਲੱਗ ਪਈ ਸੀ। ਰਾਜਾ ਲਾਲ ਸਿੰਘ ਹਰ ਰੋਜ਼ ਉਸ ਕੋਲ ਆਉਂਦਾ ਸੀ ਅਤੇ ਉਸ ਕੋਲ ਆਪਣਾ ਦੁੱਖ ਸੁੱਖ ਸਾਂਝਾ ਕਰਦੀ ਸੀ। ਦਿਨਾਂ ਵਿੱਚ ਹੀ ਰਾਣੀ ਲਾਲ ਸਿੰਘ ਤੋਂ ਇੰਨੀ ਪ੍ਰਭਾਵਿਤ ਹੋ ਗਈ ਕਿ ਉਸ ਦੀ ਸਲਾਹ 'ਤੇ ਅਤੇ ਉਸ ਦੁਆਰਾ ਗਰੰਟੀ ਦੇਣ 'ਤੇ ਰਾਣੀ ਨੇ ਦੀਵਾਨ ਜਵਾਹਰ ਮੱਲ ਨੂੰ ਵੀ ਰਿਹਾਅ ਕਰ ਦਿੱਤਾ। ਲਓ ਜੀ, ਅੱਜ ਲਈ ਇੰਨਾ ਹੀ। ਇਤਿਹਾਸ ਲੈ ਕੇ ਹਾਜ਼ਰ ਹਾਂ ਔਰ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਦਿਨੋਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।